ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਂਗਰਸ ਦੇ ਸ਼ੂਬਾ ਪ੍ਰਧਾਨ ਰਾਜਾ ਬੜਿੰਗ ਸਾਹਿਬ ਤਰਨਤਾਰਨ ਜਿਹੜੀ ਜਿਮਨੀ ਚੋਣ ਹੋ ਰਹੀ ਹੈ ਉਥੇ ਆਪਣੇ ਕੈਂਡੀਡੇਟ ਦੇ ਸਬੰਧ ਅੰਦਰ ਇਹ ਬੋਲਦੇ ਨੇ ਤੇ ਉਥੇ ਦੀ ਉਹਨਾਂ ਦੀ ਇੱਕ ਸਟੇਟਮੈਂਟ ਹੈ ਉਹਸਟ ਵੀ ਘੁੰਮਦੀ ਹੈ ਉਹ ਕਹਿਣ ਦੀ ਕੋਸ਼ਿਸ਼ ਕਰਦਾ ਹੈ ਵੀ ਸਾਨੂੰ ਖਾਲਸਾਣ ਦੀ ਲੋੜ ਨਹੀਂ ਸਾਨੂੰ ਹਿੰਦੁਸਤਾਨ ਦੀ ਲੋੜ ਹੈ ਆਸ਼ਾ ਮੈਂ ਵੀਡੀਓ ਦੇ ਸ਼ੁਰੂ ਵਿੱਚ ਹੀ ਤੁਹਾਨੂੰ ਦੱਸ ਦਿੰਦਾ ਜੀ ਸਾਡਾ ਖਾਲਸਾਣ ਨਾਲ ਕੋਈ ਲੈਣਾ ਦੇਣਾ ਨਹੀਂ ਮੈਂ ਖਾਲਸਾਣ ਦਾ ਵਿਰੋਧੀ ਹਾਂ 100% ਔਰ ਜੇ ਕਿਤੇ ਖਾਲਸਾ ਨੂੰ ਮੰਨ ਲੋ ਬਣ ਜੇ ਪਹਿਲੀ ਗੱਲ ਤਾਂ ਫੀਲ ਮੈਨੇ ਸੁਪਨੇ ਨੇ ਮੰਨ ਲੋ ਜੇ ਬਣ ਜੇ ਮੈਂ ਖਾਲਸਾ ਦੇ ਵਿੱਚ ਨਹੀਂ ਰਹਿੰਦਾ ਇਹ ਮੈਥੋਂ ਜਿੱਥੇ ਮਰਜੀ ਲਿਖਾ ਕੇ ਲੈ ਲਓ ਕਿਸੇ ਨੂੰ ਕਈ ਵੀ ਕੋਈ ਸ਼ੰਕਾ ਹੁੰਦੀ ਹੈ ਇਹ ਕਲੀਅਰ ਕਰ ਦਿੰਦਾ ਹੁੰ ਜਿਹੜੇ ਰਾਜੇ ਵੜਿੰਗ ਦਾ ਬਿਆਨ ਹੈ ਉਹ ਇਹ ਕਹਿਣ ਦੀ ਕੋਸ਼ਿਸ਼ ਕਰਦਾ ਹੈ ਵੀ ਤੁਹਾਨੂੰ ਹਿੰਦੁਸਤਾਨ ਦੀ ਲੋੜ ਹੈ। ਨਾ ਖਾਲਸਤਾਨ ਦੀ ਲੋੜ ਹੈ। ਸਾਨੂੰ ਨਾ ਖਾਲਸਤਾਨ ਦੀ ਲੋੜ ਹੈ ਨਾ ਹਿੰਦੂਤਾਂ ਦੀ ਲੋੜ ਹੈ ਸਾਨੂੰ ਭਾਰਤ ਦੀ ਲੋੜ ਹੈ। ਨਕਸ਼ੇ ਤੇ ਨਾਮ ਜਿਹੜਾ ਹੈ ਨਾ ਉਹ ਹਿੰਦੁਸਤਾਨ ਨਹੀਂ ਉਹ ਭਾਰਤ ਹੈ ਜੀ। ਜਿਹਦੇ ਚਲੂਨੇ ਲੜਦੇ ਨੇ ਲੜਨ ਦੇ ਸਾਨੂੰ ਕੋਈ ਮਤਲਬ ਨਹੀਂ। ਇੰਗਲਿਸ਼ ਵਿੱਚ ਇੰਡੀਆ ਤੇ ਪੰਜਾਬੀ ਵਿੱਚ ਜਾਂ ਹਿੰਦੀ ਵਿੱਚ ਭਾਰਤ ਕਹਿ ਦੋ ਬਸ ਹੁਣ ਮੈਂ ਅਸਲੀਅਤ ਕੀ ਹੈ ਦੱਸਣ ਲੱਗਾ ਖਾਲਸਤਾਨ ਦੀ ਜਿਹੜੀ ਮੂਵਮੈਂਟ ਆ ਸ਼ੁਰੂ ਕਿਨੇ ਕੀਤੀ ਹੈ ਤੁਹਾਨੂੰ ਪਤਾ ਹੈ ਭਾਰਤ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੇ ਇਹ ਮੂਵਮੈਂਟ ਸ਼ੁਰੂ ਕੀਤੀ ਸੀ ਤੇ ਸਪੋਰਟ ਕਿਨੇ ਕੀਤਾ ਸੀ ਆਈਐਸਆਈ ਨੇ ਨੇੜੇ ਪਾਕਿਸਤਾਨ ਦੇ ਵਿੱਚ ਇੱਕ ਏਜੰਸੀ ਹੈ ਉਹਨਾਂ ਨੇ ਸ਼ੁਰੂ ਕੀਤਾ ਸੀ ਇਹ ਮੂਵਮੈਂਟ ਸ਼ੁਰੂ ਕਿੱਥੋਂ ਹੁੰਦੀ ਹੈ ਅਮਰੀਕਾ ਤੇ ਕੈਨੇਡਾ ਤੋਂ ਇਹ ਸਭ ਨੂੰ ਪਤਾ ਹੈ ਔਰ ਇਹਦੇ ਤੁਹਾਨੂੰ ਤੱਥ ਸਬੂਤ ਵੀ ਮਿਲ ਜਾਣਗੇ ਜਦੋਂ ਕਿਤੇ راہਲ ਗਾਂਧੀ ਅਮਰੀਕਾ ਜਾਂ ਕੈਨੇਡਾ ਜਾਵੇ ਉਹਨੂੰ ਖਾਲਸਤਾਨੀ ਉਹਦਾ ਸਵਾਗਤ ਕਰਦੇ ਆ ਸਚਾਈ ਹੈ ਅੰਦਰ ਖਾਤੇ ਮੀਟ ਨਾ ਕਰਦੇ ਜਦੋਂ ਕਿਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਣ ਉਹਦੇ ਵਿਰੋਧ ਕਰਦੇ ਆ ਇਹ ਮੂਵਮੈਂਟ ਕਿਹਨੇ ਸ਼ੁਰੂ ਕੀਤੀ ਸੀ ਕਾਂਗਰਸ ਪਾਰਟੀ ਨੇ ਤੇ ਜਦੋਂ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣਦੇ ਨੇ ਉਹ ਤੋਂ ਪਹਿਲਾਂ ਅਟਾਲਾ ਵਿਹਾਰੀ ਵਜਪਾਈ ਬਣਦੇ ਨੇ ਉਦੋਂ ਤੋਂ ਜਿਹੜੇ ਖਾਲਕਾਂ ਦੇ ਫੰਡ ਵਗੈਰਾ ਸੀ ਨਾ ਰੋਕ ਦਿੱਤੇ ਸੀ ਇਧਰ ਉਧਰ ਉਹ ਫੰਡ ਜਿਹੜੀ ਆਉਂਦੀ ਜਾਂਦੀ ਸੀ ਉਹ ਬੰਦ ਕਰਤੀ ਸੀ ਇਸ ਕਰਕੇ ਇਹ ਬੀਜੇਪੀ ਸਰਕਾਰ ਦੇ ਭਾਰ ਸਰਕਾਰ ਦੇ ਮੌਜੂਦਾ ਸਰਕਾਰ ਦੇ ਇਹ ਵਿਰੋਧ ਵਿੱਚ ਰੰਜਨ ਖਾਲਸਤਾਨੀ ਹੁਣ ਰਾਜੇ ਬੜਿੰਗ ਨੂੰ ਇੱਕ ਬੇਨਤੀ ਹੈ ਜੇ ਕਦੇ ਸੁਣ ਲੈਣ ਵੀ ਜਿਹੜੀਆਂ ਇਹ ਛੋੜਲੀਆਂ ਤੇ ਛੱਡ ਦਿਓ ਨਾ ਇਹ ਰਾਜਨੀਤੀ ਨਹੀਂ ਇਨੂੰ ਅੱਗ ਲਾਉਣਾ ਪੈਂਦੇ ਆ ਨਲੇ ਤਰਨ ਤਰਨ ਤੇ ਥੋੜਾ ਤਾਂ ਬੱਟੀ ਦੇ ਕੱਖ ਨਹੀਂ ਤੂੰ ਤੇ ਚੁੱਪ ਕਰਕੇ ਬੈਠੋ ਉੱਥੇ ਜਿਹੜਾ ਉੱਥੇ ਤਰਨ ਤਰਨ ਦੇ ਮੁਕਾਬਲੇ ਹੈ ਨਾ ਇਹ ਗੱਲ ਕੌੜੀ ਹੈ ਹਾਲਮ ਨਹੀਂ ਹੋਣੀ ਉੱਥੇ ਤਾਂ ਬੀਜੇਪੀ ਤੇ ਝਾੜੂ ਵਿੱਚ ਮੁਕਾਬਲਾ ਹੈ ਤਰਨ ਤਰਨ ਦੇ ਤੱਕ ਨਿਸ਼ਾਰੇ ਆਂ ਪਤਾ ਪਿੰਡਾਂ ਦੇ ਵਿੱਚ ਜਿਹੜੀ ਵੋਟ ਹੈ ਉਹ ਸਭ ਤੋਂ ਵੱਧ ਆदमी ਆਮ ਆਦਮੀ ਪਾਰਟੀ ਦੀ ਹੈ ਤੇ ਜਿਹੜੀ ਸ਼ਹਿਰਾਂ ਦੇ ਵਿੱਚ ਵੋਟ ਹੈ ਉੱਥੇ ਬੀਜੇਪੀ ਦੀ ਵੋਟ ਹੈ ਇਹਦੇ ਕੋਈ ਸ਼ੱਕ ਹੀ ਨਹੀਂ ਤੁਸੀਂ ਤਾਂ ਨਾ ਤਿੰਨਾਂ ਚੋਂ ਨਾ 13 ਚੋਂ ਤੁਹਾਡੀਆਂ ਤਾਂ ਬਿਆਨ ਵੇਚੀਂਗੇ ਕਿਸੇ ਕੰਮ ਆਉਣਗੇ ਨਹੀਂ ਬੜਾ ਸੌਖਾ ਹੁੰਦਾ ਹੈ ਸਟੇਟ ਤੇ ਖੜ ਕੇ ਅੱਛਾ ਪਤਾ ਨਹੀਂ ਸਵੇਰੇ ਚਾਹ ਦੇ ਨਾਲ ਕੋਈ ਕੈਪਸੂਲ ਲੈਂਦੇ ਆ ਜਦ ਕੋਈ ਦੋ ਚਾਰ ਕਾਰਡ ਵੱਧ ਮਾਰ ਲੈਂਦੇ ਇਹਨੂੰ ਸ਼ੁਰੂਤ ਹੀ ਨਹੀਂ ਰਹਿੰਦੀ ਵੀ ਮੂਰੇ মিডিਆ ਖੜਾ ਹੈ ਇਹ ਹੁਣ ਵੀ ਨਾ 30 40 ਸਾਲ ਪਿੱਛੇ ਫਿਰਦੇ ਆ ਕਿਉਂਕਿ ਉਦੋਂ ਕੋਈ ਕੈਮਰਾ ਕੋਈ মিডিਆ ਇੰਨਾ ਹੁੰਦਾ ਨਹੀਂ ਸੀ ਹੁਣ ਹਰੇਕ ਬੰਦੇ ਕੋਲੇ ਫੋਨ ਹੈ ਅਗਲਾ ਐਨ ਕਾਂਜ ਕੈਮਰਾ ਲਈ ਬੈਠਾ ਹੁੰਦਾ ਪੈਨ ਵਿੱਚ ਲਈ ਬੈਠਾ ਹੁੰਦਾ ਥੋੜੇ ਰਿਕਾਰਡਿੰਗ ਕਰਕੇ ਅਗਲਾ ਤੁਸੀਂ ਹਲੇ ਗੱਡੀ 'ਚ ਬੈਠਣਾ ਹੀ ਹੁੰਦਾ ਉਦੋਂ ਪਹਿਲਿਆਂ ਨਾਲ ਬਹਿਨ ਕਰ ਦਿੰਦਾ ਆ ਰਾਜਾ ਜੀ ਕੀ ਬੋਲਦੇ ਸੀ ਅਬਾਜਬਾ ਸਾਹਿਬ ਕੀ ਬੋਲ ਦਿੱਸੀ ਅਖੈਰਾ ਸਾਹਿਬ ਨੇ ਕੀ ਬੋਲੇ ਆ ਕੈਪਟਨ ਸਾਹਿਬ ਕੀ ਬੋਲ ਹੈ ਸਾਰਾ ਕੁਛ ਅਗਲਾ ਪਹਿਲੀ ਸੁਣਾ ਦਿੰਦਾ ਹੁਣ ਇਹ ਵੀ ਦੱਸੋ ਨਾ ਵੀ ਜਿਹੜੇ ਖਾਲਸਾ ਦੇ ਮੂਵਮੈਂਟ ਆ ਸ਼ੁਰੂ ਕਿਨੇ ਕੀਤੀ ਹੈ ਇਹ ਤੁਛ ਦੱਸਣਾ ਨਹੀਂ ਕਿਉਂਕਿ ਦੂਤਿਆਂ ਥੋੜੇ ਪੈਣਗੇ ਤਰਨਤਾਰ ਨੇ ਲੋਕਾਂ ਨੂੰ ਬੇਨਤੀ ਹੈ ਜੀ ਇਹ ਕੌੜਾ ਸੱਚ ਹੈ ਹਾਜ਼ਮ ਵੀ ਕਰਿਆ ਕਰੋ ਬਰਦਾਸ਼ਤ ਵੀ ਕਰਿਆ ਕਰੋ ਸੁਣ ਵੀ ਲਿਆ ਕਰੋ ਔਰ ਕਮੈਂਟ ਬਾਕਸ ਅਸੀਂ ਕਦੇ ਬੰਦ ਨਹੀਂ ਕਰਦੇ ਖੁੱਲਾ ਰੱਖਦੇ ਹਾਂ ਉਹਦੇ ਵਿੱਚ ਦੋ ਅੱਖਰ ਲਿਖ ਵੀ ਦਿਆ ਕਰੋ ਜੋ ਤੁਸੀਂ ਕਹਿਣਾ ਚਾਹੁੰਦੇ ਹੋ ਉਹ ਲਿਖ ਦਿਆ ਕਰੋ ਤੁਹਾਡੀ ਗੱਲ ਅਸੀਂ ਪੜਾਂਗੇ ਜੋ ਲਿਖੀ ਹੋਊਗੀ ਉਹਦਾ ਤੁਹਾਨੂੰ ਜਵਾਬ ਹੀ ਦੇ ਦੇਣਾ ਪਰ ਕੀ ਤਰਨਤਾਰਨ ਦੇ ਜਿਹੜੀ ਇਲੈਕਸ਼ਨ ਹੋਣੀ ਆ ਉਹ ਖਾਲਸਾਤਾਨ ਦੇ ਨਾਂ ਤੇ ਹੋਣੀ ਹੈ ਜਾਂ ਹਿੰਦੁਸਤਾਨ ਦੇ ਨਾਂ ਤੇ ਹੋਣੀ ਹੈ ਨਾ ਤਾਂ ਭਾਰਤ ਦੇ ਲੋਕ ਖਾਲਸਾਤਾਨ ਚਾਹੁੰਦੇ ਨਾ ਹਿੰਦੁਸਤਾਨ ਚਾਹੁੰਦੇ ਤੁਸੀਂ ਬਿਆਨਬਾਜ਼ੀ ਕਰਦੇ ਕਰਦੇ ਭਾਰਤ ਦਾ ਨਾਂ ਹੀ ਬਦਲ ਲਗਿਓ ਕਿਉਂ ਕਹਿੰਦੇ ਹੋ ਇਹਹੀ ਟਕਰਾਅ ਜਦੋਂ ਹੁੰਦਾ ਸਾਡੇ ਜਿਹੜੇ ਬੁੱਝਣ ਨੇ ਉਹ ਕਹਿਣਗੇ ਜੀ ਹਿੰਦੂਤਾਂ ਹਿੰਦੁਸਤਾਨੀ ਨੇ ਉਹ ਤਾਂ ਹਿੰਦੂ ਰਾਸ਼ਟਰ ਚਾਹੁੰਦੇ ਆ ਕੁਝ ਉਧਰ ਹਿੰਦੂਆਂ ਵਾਲੇ ਪਾਸੇ ਉਹ ਕਹਿਣਗੇ ਜੀ ਤਾਂ ਇਹ ਤਾਂ ਸਿੱਖ ਤਾਂ ਖੰਨਸਦਨ ਚਾਹੁੰਦੇ ਤੁਸੀਂ ਇਹੇ ਲੰਬੂ ਲਾਈ ਰੱਖੋਗੇ ਹਰ ਵਕਤ ਤੁਹਾਡੇ ਕੋਲ ਇਹ ਹੀ ਲੜਾਈਆਂ ਰਹਿਣਗੀਆਂ ਹਰ ਵਕਤ ਕਿਸੇ ਮੁੱਦੇ ਤੇ ਕਿਉਂ ਨਹੀਂ ਗੱਲ ਕਰਦੇ ਤੁਸੀਂ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਸਭ ਤੋਂ ਵੱਧ ਨਸ਼ਾ ਸਭ ਤੋਂ ਵੱਧ ਗੁੰਡਾਗਰਦੀ ਜਿਹੜੀ ਹੁੰਦੀਆਂ ਨਾ ਉਹ ਮਾਜੇ ਤੇ ਦਬਾਬੇ ਵਿੱਚ ਹੁੰਦੀ ਹੈ ਇਹ 'ਚ ਕੋਈ ਦੋਰਾਮਾ ਨਹੀਂ ਤੁਸੀਂ ਸੁਝਾਈਏ ਅੰਕੜੇ ਦੇਖ ਲਓ ਤੁਸੀਂ ਅਤਵਾਦ ਦਾ ਦੌਰ ਸਭ ਤੋਂ ਵੱਧ ਕਿੱਥੇ ਸੀ ਉਹ ਦਬਾਵੇ ਤੇ ਮਾਜੇ ਵਿੱਚ ਸੀ ਇਸ ਵਕਤ ਨਸ਼ੇ ਸਭ ਤੋਂ ਵੱਧ ਕਿੱਥੇ ਨੇ ਮਾਜੇ ਤੇ ਦਬਾਵੇ ਵਿੱਚ ਨੇ ਤੁਸੀਂ ਇਹਨੂੰ ਝੂਠ ਝਟਲਾ ਨਹੀਂ ਸਕਦੇ ਇਹ ਕਿਉਂ ਨਹੀਂ ਗੱਲ ਕਰਦੇ ਤੁਸੀਂ ਤੁਸੀਂ ਜਿਹੜਾ ਝੂਠ ਹੈ ਉਹਨੂੰ ਕਦੇ ਬਡਮਨ ਸਟੇਸ਼ਨ ਤੇ ਖੜ ਕੇ ਕੋਈ ਚੰਗੀ ਗੱਲ ਸੁਣਾਓਗੇ ਜਾਂ ਇਦਾਂ ਹੀ ਤੁਸੀਂ ਗੁੰਮਰਾਹ ਕਰਦੇ ਰਹੋਗੇ ਆ ਪਹਿਲਾਂ ਮੂਤਪਾਲ ਵਰਗੇ ਨੇ ਉਹ ਗਮਰਾ ਕਰੀਗੇ ਪਹਿਲਾਂ ਪੇਡਰਾਂ ਵਾਲੇ ਕਰਦੇ ਰਹੇ। ਤੁਹਾਨੂੰ ਉਹੀ ਲੱਛਣ ਥੋੜੇ ਨੇ। ਤੁਸੀਂ ਰਾਜਨੀਤੀ ਕਰੋ ਜਾਨ। ਤੁਸੀਂ ਅਗਲੇ ਵਿੱਚ ਖੜ ਕੇ ਕਹੋ ਵੀ ਅਸੀਂ ਨਸ਼ੇ ਬੰਦ ਕਰਨੇ। ਤੁਸੀਂ ਉਹ ਕਹਿਣਾ ਨਹੀਂ ਕਿਉਂਕਿ ਪਹਿਲਾਂ ਤੁਸੀਂ ਜਲੋਸ਼ ਕਢਾ ਸਕਦੇ। ਗੈਂਗਸਟਰ ਬਾਦ ਤੁਸੀਂ ਲੈ ਕੇ ਆਓ ਨਸ਼ੇ ਤੁਸੀਂ ਲੈ ਕੇ ਆਓ। ਉਹ ਜੇ ਤੁਸੀਂ ਗੱਲ ਕਰਦੇ ਹੋ ਆਹਲਾ ਤੁਹਾਨੂੰ ਮੂਲੋ ਭੁੱਲ ਪੈਂਦੇ ਵੀ ਚੁੱਪ ਕਰੋ। ਤੁਹਾਨੂੰ ਲੱਭਣ ਨਹੀਂ ਦਿੰਦਾ। ਥੋੜੇ ਕੋਲ ਹੁਣ ਇਹ ਲੱਛਣ ਹੋਗੇ। ਇਹ ਗੱਲਾਂ ਕਰੋਗੇ। ਕਹਦੇ ਜੂਥ ਨੂੰ ਕਹੋਗੇ ਵੀ ਪੜ੍ਹਨ ਲਿਖ ਕੇ ਆਪਣੇ ਪੈਰਾਂ ਤੇ ਖੜੋ ਪੜ੍ਹਿਆ ਲਿਖਿਆ ਜੂਤ ਰਾਜਨੀਤੀ ਵਿੱਚ ਆਵੇ ਪੰਜਾਬ ਦੀ ਬਾਗਡੋਰ ਸੰਭਾਲੇ ਕਦੇ ਕਹੋਗੇ ਤੁਸੀਂ ਕਦੇ ਨਹੀਂ ਤੁਸੀਂ ਕਹਿਣਾ ਤੁਸੀਂ ਪੁੱਠੇ ਸਿੱਧੇ ਬਿਆਨ ਦੇ ਕੇ ਹਰ ਵਕਤ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤਰਨ ਤਰਨ ਦੇ ਲੋਕਾਂ ਨੂੰ ਬੇਨਤੀ ਹੈ ਵੀ ਇਹੜੇ ਅੱਗ ਲਾਉ ਜੰਤਰ ਨੇ ਨਾ ਇਹਨਾਂ ਤੋਂ ਬਚਾ ਕਰ ਲੋ ਆਪਣਾ ਔਰ ਰਿਜਲਟ ਤੁਹਾਨੂੰ ਮੈਂ ਦੇ ਦਿੱਤਾ ਜਿਹੜਾ ਜਿਮਨਨ ਚੋਣ ਤਰਨ ਤਰ ਤੇ ਹੋਣੀ ਹੈ ਉੱਥੇ ਜਿਹੜਾ ਮੁਕਾਬਲਾ ਹੈਗਾ ਉਹ ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਵਿੱਚ ਹੈ। ਇਹ ਤੁਸੀਂ ਆਉਣ ਵਾਲੇ ਨੇੜੇ ਦਿਨ ਨੇ ਹਰੀराम ਇਹ ਭਖਣਾ ਅਖਾੜਾ ਉਥੋਂ ਦਾ ਪਤਾ ਲੱਗ ਰਿਹਾ ਤੁਹਾਨੂੰ ਵੀ ਕੀ ਹੋ ਰਿਹਾ ਹੈ। ਤੁਸੀਂ ਰਾਜਨੀਤੀ ਕਰੋ। ਕੀ ਪੂਰੇ ਭਾਰਤ ਦੇ ਲੋਕ ਹਿੰਦੂ ਰਾਸ਼ਟਰ ਚਾਹੁੰਦੇ ਹੈ? ਕੀ ਪੂਰੇ ਭਾਰਤ ਦੇ ਲੋਕ ਖਾਲਤਾ ਚਾਉਂਦੇ ਆ ਕੋਈ ਵੀ ਨਹੀਂ ਚਾਹੁੰਦਾ ਤੁਸੀਂ ਕਿਉਂ ਆਪਣੀ ਕੁਰਸੀ ਦੇ ਖਾਤਰ ਬੇੜਾ ਗਰ ਕਰਨ ਲੱਗ ਗਏ ਤੁਹਾਨੂੰ ਪਤਾ ਹੈ ਜਿਨ੍ਹਾਂ ਨੇ ਭਾਰਤ ਨੂੰ ਆਜ਼ਾਦ ਕਰਵਾਇਆ ਗੋਰਿਆਂ ਦੇ ਕੋਲੋਂ ਉਹਨੇ ਕੁਰਬਾਨੀਆਂ ਕੀ ਨੇ ਤੁਸੀਂ ਇੱਕ ਦਿਨ ਜਾਣਾ ਹੁੰਦਾ ਭਗਸੀ ਵਾਲੀ ਪੱਗ ਬੰਨ ਲਓ ਉੱਥੇ ਮਿੱਟੀ ਦੀ मुट्ठी ਭਰ ਕੇ ਮੱਥੇ ਨੂੰ ਲਾ ਲਓ ਅਸੀਂ ਕਸਮ ਖਾਂਦੇ ਆਂ ਬਾਦੇ ਵੀ ਤੁਹਾਡੇ ਜੁੱਤੀਆਂ ਪੈਣ ਨੂੰ ਤਾਂ ਹੁੰਦਾ ਫਿਰ ਤੁਸੀਂ ਮੁੱਕਰ ਜਾਂਦੇ ਹੋ ਕਿਸੇ ਸਟੈਂਡ ਤੇ ਖੜ੍ਹ ਵੀ ਜਾਓ ਕਾਨੂੰ ਯਾਰ ਬੇੜਾ ਕਰ ਕਰੋ ਕੱਲੇ ਰਾਜੇ ਵਿਡੰਗਰੀ ਮੈਂ ਗੱਲ ਨਹੀਂ ਕਰਦਾ ਜੀ ਜਿੰਨੇ ਵੀ ਲੀਡਰ ਇਲੈਕਸ਼ਨ ਲੜਦੇ ਨੇ ਭਾਵੇਂ ਝਾੜੂ ਵਾਲਿਆਂ ਦਾ ਹੋਵੇ ਭਾਵੇਂ ਬੀਜਪੀ ਦਾ ਹੋਵੇ ਭਾਵੇਂ ਅਕਾਲੀਆਂ ਦਾ ਹੋਵੇ ਭਾਵੇਂ ਮੂਪਾਲ ਦੇ ਹੋਣ ਜਿਹੜੇ ਵੀ ਹੋਣ ਨਹੀਂ ਕਿਸੇ ਮੁੱਦੇ ਦੀ ਗੱਲ ਕਰੋ ਭਰਾਵੋ ਨਾ ਬੇੜਾ ਕਰ ਕਰੋ ਜਿਨ੍ਹਾਂ ਨੇ ਭਾਰਤ ਨੂੰ ਆਜ਼ਾਦ ਕਰਾਇਆ ਨਾ ਪੰਜਾਬ ਨੂੰ ਪੁੱਛ ਕੇ ਦੇਖੋ ਉਹਨਾਂ ਦੇ ਪਰਵਾਰਾਂ ਨੂੰ ਕੀ ਬੀਤੀ ਉਹਨਾਂ ਤੇ ਕਿਡੀਆਂ-ਕਡੀਆਂ ਮੁਸੀਬਤਾਂ ਟੱਲੀਆਂ ਉਹਨਾਂ ਨੇ ਤੁਹਾਡੇ ਲਈ ਬੜਾ ਸੌਖਾ ਹੁੰਦਾ ਬਿਆਨ ਦੇ ਕੇ ਪਾਸੇ ਹੋ ਜਾਓ ਬਾਅਦ ਵਿੱਚ ਲੋਕ ਲੜਦੇ ਰਹਿਣ ਸ਼ਰਮ ਕਰੋ ਮਾੜੀ ਮੋਟੀ ਪਹਿਲੀ ਗੱਲ ਤਾਂ ਮੈਂ ਬੇਨਤੀ ਕਰਦਾ ਜੀ ਅਸੀਂ ਭਾਰਤ ਦੇ ਵਸਨੀਕਾਂ ਨਕਸ਼ੇ ਤੇ ਨਾਮ ਕੀ ਹੈ ਜੀ ਸਾਡੇ ਦੇਸ਼ ਦਾ ਭਾਰਤ ਤੇ ਪੰਜਾਬ ਭਾਰਤ ਦਾ ਹਿੱਸਾ ਹੈ ਜਿੱਥੇ ਨਾ ਖਾਲਿਸਤਾਨ ਤੇ ਨਾ ਹਿੰਦੂ ਰਾਸ਼ਟਰ ਹੋਰ ਵੀ ਕੋਈ ਇੱਥੇ ਗੱਲ ਨਹੀਂ ਕਰ ਸਕਦਾ ਭਾਵੇਂ ਮੁਸਲਮ ਹੋਣ ਭਾਵੇਂ ਅਸਾਈ ਹੋਣ ਜਿਹੜਾ ਵੀ ਇਹ ਦਾਅਵੇਦਾਰੀ ਪੇਸ਼ ਕਰਦਾ ਵੀ ਇਹ ਸਾਡਾ ਦੇਸ਼ ਹੈ ਇਹ ਭੁੱਲ ਜਾਓ ਇੱਥੇ ਹਿੰਦੂ ਵੀ ਵੱਸਦੇ ਐ ਇੱਥੇ ਅਸਾਈ ਵੀ ਐ ਇੱਥੇ ਸਿੱਖ ਵੀ ਐ ਇਥੇ ਮੁਸਲਮਾਨ ਵੀ ਹੈ ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਪੜ੍ਹੋਗੇ ਨਾ ਉਪਦੇਸ਼ ਚੋਂ ਵਰਨਾ ਕੋ ਸਾਂਝਾ ਐਵੇਂ ਨਹੀਂ ਗੁਰੂ ਪਾਸ਼ਾ ਨੇ ਕਿਹਾ ਗੁਰੂ ਪਾਸ਼ਾ ਨੇ ਕਿੱਡੇ ਕਿੱਡੇ ਪ੍ਰਚਾਰਕ ਦੌਰੇ ਕੀਤੇ ਆ ਤੁਹਾਨੂੰ ਪਤਾ ਤੇ ਉੱਥੇ ਕਿਸੇ Hindu ਦੇ ਨਾਲ ਗੱਲ ਕੀਤੀ ਜਿਹੜਾ ਆਪਣੇ ਧਾਰਮਿਕ ਸਥਾਨ ਤੇ ਬੈਠਾ ਸੀ ਉਹਨੂੰ ਇਹ ਕਿਹਾ ਗੁਰੂ ਪਾਸ਼ਾ ਨੇ ਵੀ ਤੂੰ Hindu ਧਰਮ ਛੱਡ ਦੇ ਇਹ ਦੱਸ ਵਿੱਚੋਂ ਕਦੇ ਸੁਣਾਵਾਂਗੇ ਪੜ੍ਹ ਕੇ ਕਦੇ ਨਹੀਂ ਕਿਹਾ ਕਿਸੇ ਮੁਸਲਮਾਨ ਨੂੰ ਮਿਲੇ ਉੱਥੇ ਵੀ ਇਹ ਕਿਹਾ ਵੀ ਤੁਸੀਂ ਆਪਣਾ ਧਰਮ ਆਪਣਾ ਮਜ਼ਬ ਛੱਡ ਦਿਓ ਨਾ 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 ਗੁਰੂ ਪਾਸ਼ਾ ਕਹਿੰਦੇ ਥੋੜਾ ਜਿਹੜਾ ਮਜ਼ਬ ਹੈ ਉਹਦੇ ਵਿੱਚ ਪੂਰੇ ਰਹੋ ਆਪਣੇ ਸਨਹਤਾਂ ਨੂੰ ਫੋਲੋ ਕਰੋ ਇਹ ਗੱਲ ਕਹੀ ਗੁਰੂ ਪਾਸ਼ਾ ਨੇ ਤੇ ਅਸੀਂ ਲੋਕਾਂ ਨੂੰ ਲੜਾਉਣ ਵਾਸਤੇ ਜਿਮਨੇ ਚੋਣ ਹੈ ਪਹਿਲੀ ਗੱਲ ਤਾਂ ਜਿਹੜੀ ਸਰਕਾਰ ਹੁੰਦੀ ਹੈ ਮੌਜੂਦਾ ਉਹਨੇ ਇਲੈਕਸ਼ਨ ਜਿੱਤ ਲੈਣੀ ਹੁੰਦੀ ਹੈ ਇਹ ਸੱਚਾਈ ਹੁੰਦੀ ਹੈ ਤੇ ਤੁਸੀਂ ਰਾਜਨੀਤੀ ਕਰਨੇ ਘਟਾਂ ਨਾਲ ਕਰੋ ਜੂਥ ਨੂੰ ਗੁਮਰਾਹ ਨਾ ਕਰੋ ਲੋਕਾਂ ਨੂੰ ਲੜਾਓ ਨਾ ਤੁਹਾਡੇ ਹੱਥ ਵਿੱਚ ਹਰ ਵਕਤ ਉਹ ਸਿੱਖਾਂ ਵਾਲੀ ਜਿਹੜੀ ਡੱਬੀ ਹੁੰਦੀ ਹੈ ਤਿੰਨ ਉਹ ਫੜੀ ਹੁੰਦੀ ਹੈ ਵਾਜ ਜਦੋਂ ਮਰਜ਼ੀ ਘਸਾ ਕੇ ਛੱਡ ਦਿਓ ਅੱਗ ਲਾ ਕੇ ਆਪਾਸੇ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ